Panj Pani Tv ਤੇ ਮੈਂ ਹਾਂ Dev karan. ਅਸੀਂ ਬਠਿੰਡਾ ਦੇ ਫੌਜੀ ਚੌਕ ਤੇ ਇਸ ਵਕਤ ਮੌਜੂਦ ਹਾਂ। ਅ, ਅੱਜ ਜਿਵੇਂ ਕਿ ਪ੍ਰਸ਼ਾਸਨ ਨੇ ਸਮਾਂ ਦਿੱਤਾ ਸੀ ਈ ਰਿਕਸ਼ਾ ਤੇ ਆਟੋ ਚਾਲਕਾਂ ਨੂੰ ਕਿ ਪੰਦਰਾਂ ਤਰੀਕ ਤੱਕ ਆਪਣੇ ਜਿਹੜੇ ਹੈਗਾ ਡਾਕੂਮੈਂਟ ਪੂਰੇ ਕਰ ਲਓ, ਜਿਹਦੇ ਕੋਲ ਡਾਕੂਮੈਂਟ ਹੈ ਨਹੀਂ। ਤੇ ਨਾਲ ਇੱਕ ਹੋਰ ਹਦਾਇਤ ਸੀ ਕਿ ਵਰਦੀ ਪਾਉਣੀ ਪਊਗੀ। ਹੁਣ ਜਿਹੜੀ ਯੂਨੀਫਾਰਮ ਹੈ ਆਟੋ ਰਿਕਸ਼ਾ ਚਾਲਕਾਂ ਤੇ ਈ ਰਿਕਸ਼ਾ ਵਾਲਿਆਂ ਨੂੰ ਹੁਣ ਰੈਗੂਲੇਸ਼ਨ ਜਾਰੀ ਕੀਤੀ ਸੀ ਕਿ ਵਰਦੀ ਪਾਉਣੀ ਪਊਗੀ ਤੇ ਜਿਹੜੇ ਡਾਕੂਮੈਂਟ ਹੈ ਉਹ ਪੂਰੇ ਰੱਖਣੇ ਪੈਣਗੇ। ਤਾਂ ਅੱਜ ਇੱਥੇ ਟ੍ਰੈਫਿਕ ਪੁਲਿਸ ਵੱਲੋਂ ਇੱਥੇ ਨਾਕਾ ਨਾਕੇਬੰਦੀ ਕਰਕੇ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿਹਦੇ ਕਿਹਦੇ ਜਿਹੜੇ ਰੂਲਸ ਰੈਗੂਲੇਸ਼ਨ ਦੇ ਮੁਤਾਬਕ ਚੱਲ ਰਿਹਾ, ਵਰਦੀ ਸ- ਪਾਈ ਹੈ ਪ੍ਰੋਪਰਲੀ ਕਿ ਨਹੀਂ। ਪੰਦਰਾਂ ਤਰੀਕ ਤੱਕ ਅਲਟੀਮੇਟ ਸੀ ਤੇ ਨਾਲ ਹੀ ਜਿਹੜੇ ਡਾਕੂਮੈਂਟ ਆ ਉਹ ਵੀ ਚੈੱਕ ਕੀਤੇ ਜਾ ਰਹੇ ਆ।
ਬਠਿੰਡਾ ਟ੍ਰੈਫਿਕ ਪੁਲਿਸ ਕਾਰਵਾਈ ਕਰ ਰਹੀ ਹੈ।
ਜਿਹੜੇ ਰੂਲਸ ਦੇ ਮੁਤਾਬਕ ਨਹੀਂ ਹੈਗੇ, ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਜਾਂ ਫਿਰ ਜਿਨ੍ਹਾਂ ਦੀ ਵਰਦੀ ਨਹੀਂ ਪਾਈ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ। ਤੇ ਜਿਨ੍ਹਾਂ ਕੋਲ ਕੋਈ ਡਾਕੂਮੈਂਟ ਨਹੀਂ ਹੈਗੇ, ਕੁਝ ਵੀ ਨਹੀਂ ਹੈਗੇ, ਉਹਨਾਂ ਦਾ ਜਿਹੜਾ ਹੈਗਾ ਉਹ ਆਟੋ ਬੰਦ ਕੀਤਾ ਜਾ ਰਿਹਾ, ਬੰਦ ਕੀਤਾ ਜਾ ਰਿਹਾ। ਤਾਂ ਆਪਾਂ ਜਿਹੜੇ ਟ੍ਰੈਫਿਕ ਇੰਚਾਰਜ ਹੈਗੇ ਸਰਦਾਰ ਅਮਰੀਕ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਆ। ਅਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦੀ ਚੈਕਿੰਗ ਅੱਜ ਹੋ ਰਹੀ ਹੈ?
ਇਹ ਚੈਕਿੰਗ ਸਾਡੀ ਕੰਟੀਨਿਊ ਚੱਲ ਰਹੀ ਹੈ ਈ ਰਿਕਸ਼ਾ ਆਟੋ ਰਿਕਸ਼ਾ ਵਾਲਿਆਂ ਦੀ, ਕਿਉਂਕਿ ਮਾਨਯੋਗ ਸੀਨੀਅਰ ਅਫਸਰ ਵੱਲੋਂ ਇੱਕ ਲੈਟਰ ਆਇਆ ਹੋਇਆ ਸੀ ਸਾਡੇ ਕੋਲ, ਪੰਦਰਾਂ ਤਰੀਕ ਤੱਕ ਦਾ ਇਹਨਾਂ ਨੂੰ ਅਲਟੀਮੇਟ ਦਿੱਤਾ ਗਿਆ ਸੀਗਾ ਵੀ ਉਹਦੇ 'ਚ ਪ੍ਰੋਪਰ ਯੂਨੀਫਾਰਮ ਪਾਉਣਗੇ ਤੇ ਨੰਬਰ ਨੰਬਰ ਪਲੇਟਾਂ ਅੱਗੇ ਪਿੱਛੇ ਲਿਖਾ ਕੇ ਰੱਖਣਗੇ, ਡਰਾਈਵਰ ਦਾ ਨੰਬਰ ਲਿਖਾ ਕੇ ਰੱਖਣਗੇ, ਮਾਲਕ ਦਾ ਨੰਬਰ ਲਿਖਾ ਕੇ ਰੱਖਣਗੇ, ਮੋਬਾਈਲ ਨੰਬਰ, ਤੇ ਇਹਦੀਆਂ ਨੰਬਰ ਪਲੇਟਾਂ ਜੋ ਸਰਕਾਰ ਮੁਤਾਬਕ ਆ ਉਹ ਲਵਾ ਕੇ ਰੱਖਣਗੇ। ਪਰੰਤੂ ਕੁਝ ਕੁ ਇਹਨਾਂ ਨੇ ਨਾ ਤਾਂ ਵਰਦੀਆਂ ਪਾ ਰਹੇ, ਨਾ ਨੰਬਰ ਲਿਖਾ ਰਹੇ ਹੈਗੇ। ਜਿਹੜੇ ਹੈਗੇ ਆ ਜਿਨ੍ਹਾਂ ਕੋਲ ਪ੍ਰੋਪਰ ਯੂਨੀਫਾਰਮ ਪਾਈ ਆ ਉਹਨਾਂ ਨੂੰ ਅਸੀਂ ਛੱਡ ਰਹੇ ਆ, ਬਾਕੀਆਂ ਦੇ ਅਸੀਂ ਚਲਾਨ ਕੱਟ ਰਹੇ ਹਾਂ, ਜੋ ਕੋਈ ਡਾਕੂਮੈਂਟ ਦਿੰਦਾ ਨਹੀਂ ਬੰਦ ਵੀ ਕਰ ਰਹੇ ਹਾਂ।
ਤੇ ਸਰ, ਇਹਦੇ ਨਾਲ ਕ੍ਰਾਈਮ ਤੇ ਵੀ ਥੋੜਾ ਪਊਗਾ?
ਦੇਖੋ, ਇਹਨਾਂ ਤੇ ਸਖਤਾਈ ਕਰਾਂਗੇ। ਕੁਝ ਪਿਛਲੇ ਦਿਨ ਵੀ ਇੱਕ ਖਬਰ ਜੀ ਚੱਲੀ ਸੀ ਪਿੱਛੇ ਮਾਲ ਰੋਡ ਦੀ, ਉਹਦੇ ਤੇ ਵੀ ਥੋੜਾ ਜਿਹਾ ਉਹ ਕਰਨਾ, ਸਖਤਾਈ ਕਰਾਂਗੇ ਤੇ ਇਹਨਾਂ ਕ੍ਰਾਈਮ ਤੇ ਫਰਕ ਬਹੁਤ ਪੈਣਾ।
ਕਿਸੇ ਨੂੰ ਕੋਈ ਬਖਸ਼ਿਆ ਨਹੀਂ ਸਰ ਇੱਥੇ?
ਨਹੀਂ, ਕਿਸੇ ਨੂੰ ਕੋਈ ਨਹੀਂ ਬਖਸ਼ਿਆ ਜਾਊਗਾ।
ਤੇ ਕਿਹੜੀ ਕਿਹੜੀ ਜਗ੍ਹਾ ਤੇ ਸਰ ਚੈਕਿੰਗ ਹੋ ਰਹੀ ਹੈ?
ਆਹ ਸ਼ਹਿਰ ਤੇ ਸਾਡੇ ਟ੍ਰੈਫਿਕ ਦੇ ਵੱਖੋ ਵੱਖਰੇ ਨਾਕੇ ਲੱਗੇ ਹੋਏ ਹੈਗੇ। ਮੈਂ ਖੁਦ ਇੱਥੇ ਫੌਜੀ ਚੌਂਕ 'ਚ ਖੜਾ, ਇੱਥੇ ਲਾ ਕਰ ਰਹੇ ਹੈਗੇ ਅਸੀਂ।
ਠੀਕ ਹੈ। ਤਾਂ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਸੀਗੇ, ਇਹਨਾਂ ਨੇ ਦੱਸਿਆ ਕਿ ਜਿਨ੍ਹਾਂ ਦੇ ਡਾਕੂਮੈਂਟ ਪੂਰੇ ਨਹੀਂ ਉਹਨਾਂ ਦੇ ਤਾਂ ਬੰਦ ਹੀ ਕਰਤੇ ਜਾਣਗੇ ਤੇ ਜਿਹਨਾਂ ਯੂਨੀਫਾਰਮ ਨਹੀਂ, ਜਿਵੇਂ ਕਿ ਪ੍ਰਸ਼ਾਸਨ ਨੇ ਪੰਦਰਾਂ ਤਰੀਕ ਤੱਕ ਦਾ ਅਲਟੀਮੇਟ ਦਿੱਤਾ ਸੀਗਾ ਕਿ ਡਾਕੂਮੈਂਟ ਪੂਰੇ ਕਰ ਲਓ ਆਪਦੇ, ਤੇ ਨਾਲ ਹੀ ਜਿਹੜੀ ਹੈ ਯੂਨੀਫਾਰਮ ਦੀ ਨਿਯਮ ਹੈ ਉਹ ਲਾਗੂ ਕੀਤਾ ਹੈ। ਤੇ ਇਹਦੇ ਨਾਲ ਜਿਹੜੇ ਇਸ ਦੇ ਮੁਤਾਬਿਕ ਨਹੀਂ, ਰੂਲਸ ਦੇ ਮੁਤਾਬਿਕ ਚੱਲ ਰਹੇ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ ਜਾਂ ਫਿਰ ਬੰਦ ਕੀਤੇ ਜਾ ਰਹੇ ਆ ਰਿਕਸ਼ਾ। ਤੁਸੀਂ ਦੇਖ ਸਕਦੇ ਹੋ ਫੌਜੀ ਚੌਕ ਤੇ ਇਸ ਵਕਤ ਨਾਕਾ ਤੇ ਸਾਰੇ ਸ਼ਹਿਰ ਦੇ ਵਿੱਚ ਚੈਕਿੰਗ ਕੀਤੀ ਜਾਊਗੀ। ਪੂਰੇ ਸ਼ਹਿਰ ਦੇ ਵਿੱਚ ਹੀ ਨਾਕੇਬੰਦੀ ਕਰਕੇ ਜਿੱਥੇ ਜਿੱਥੇ ਵੀ ਤੁਸੀਂ ਦੇਖ ਸਕਦੇ ਹੋ ਈ ਰਿਕਸ਼ਾ ਜਾਂ ਆਟੋ ਚਾਲਕ ਜਿਹੜੇ ਰੂਲ ਦੇ ਮੁਤਾਬਕ ਨਹੀਂ ਚੱਲ ਰਹੇ, ਉਹਨਾਂ ਦੇ ਜਿਹੜੇ ਆ ਚਲਾਨ ਵੀ ਕੱਟੇ ਜਾਣਗੇ। ਤਾਂ ਹੁਣ ਤੱਕ ਕਾਫੀ ਚਲਾਨ ਕੱਟ ਚੁੱਕੇ ਆ, ਤਾਂ ਨਾਕਾ ਜਾਰੀ ਹੈ ਲਗਾਤਾਰ।
ਆਇਆ, ਕੀ ਨਾਮ ਤੇਰਾ? ਕੀ ਆ?
संडे संडे से बोल रहा हूँ।
ਹਾਂ, ਕਰ ਜਾ, ਨਾਮ ਬੋਲ ਤੇਰਾ।
गरीब आदमी भाई नहीं है भाई, पता भाई पता इससे पैसे मेरे तो बात है नहीं, मैं शराब इतना नहीं जी।
ਨਾਮ ਕਿਆ ਤੇਰਾ? ਸ਼ਰਾਬ ਪੀਤੀ ਹੋਈ ਹੈ? ਫਿਰ ਨਾਮ ਬੋਲ ਦੇ।
सूरज नाम है मेरा, मेरा सूरज नाम है जनाब,
ਮੈਂ ਬੰਦ ਕਰ ਦੂੰਗਾ। ਤਾਂ ਮੇਰੇ ਨਾਲ ਪੜ੍ਹਦਾ ਰਹੇ, ਨਾਲ ਪੜ੍ਹਦਾ ਹੈ ਮੇਰੇ।
मेरा नाम सूरज है जी।
ਚੁੱਪ ਕਰਕੇ ਨਾ ਐਡਰੈਸ ਲਿਖਾਈ ਚੱਲੀ।
भाई गरीब आदमी है भाई जनाब, एक बार एक एक बार एक बार एक बार माफ कर दो।
ਹੱਥ ਨਹੀਂ ਹੱਥ ਨਹੀਂ ਹੱਥ ਨਹੀਂ ਲਾਉਣਾ। ਕੈਮਰੇ 'ਚ ਆਈ ਜਾਂਦਾ ਤੂੰ ਸਾਰਾ ਕੁਛ।
संडे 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 भाई जी, संडे मैं रिक्वेस्ट कर रहा हूँ आपसे।
ਸੂਰਜ, ਪਿਤਾ ਦਾ ਨਾਂ ਕੀ ਆ?
संडे तक का जनाब टाइम दे दो, गरीब आदमी हूँ, इससे पैसे नहीं है जनाब।
ਕਿੱਥੇ ਰਹਿਣਾ?
मैं सूरत रोड रहता हूँ जनाब, गली नंबर सत्ताईस है।
ਗਲੀ ਨੰਬਰ ਬੋਲ।
ਤਾਂ ਸਖਤੀ ਪੂਰੀ ਹੈ ਟ੍ਰੈਫਿਕ ਪੁਲਿਸ ਵੱਲੋਂ, ਕਿਉਂਕਿ ਪੰਦਰਾਂ ਤਰੀਕ ਦਾ ਲਾਸਟ ਸਮਾਂ ਸੀਗਾ। ਕਾਫੀ ਦਿਨ ਦਿੱਤੇ ਗਏ ਸੀ ਤੇ ਜਿਹੜੇ ਰੂਲਸ ਰੈਗੂਲੇਸ਼ਨ ਦੇ ਮੁਤਾਬਿਕ ਪੂਰੇ ਕਰਨ ਵਾਸਤੇ। ਤਾਂ ਅੱਜ ਜਿਹੜੇ ਆ ਬਾਈ ਤਰੀਕ ਹੋ ਗਈ, ਬਾਈ ਤਰੀਕ ਨੂੰ ਅੱਜ ਸਖਤੀ ਕਰ ਦਿੱਤੀ ਹੈ ਤਾਂ ਕਿ ਜਿਹੜੇ ਆ ਇਸ ਤੋਂ ਬਾਅਦ ਰੂਲਸ ਦੇ ਮੁਤਾਬਕ ਇਹਦੇ ਨਾਲ ਸਾਰੇ ਰੂਲਸ ਰੈਗੂਲੇਸ਼ਨ ਦੇ ਵਿੱਚ ਆ ਜਾਣਗੇ ਤੇ ਰਿਕਾਰਡ ਦੇ ਵਿੱਚ ਆ ਜਾਣਗੇ, ਤੇ ਤਾਂ ਕਿ ਕ੍ਰਾਈਮ ਦੇ ਵਿੱਚ ਵੀ ਅਹ, ਠੱਲ ਪਵੇ, ਕਿਉਂਕਿ ਪਿਛਲੇ ਦਿਨ ਕੁਝ ਘਟਨਾਵਾਂ ਹੋਈਆਂ ਸੀਗੀਆਂ ਇਸ ਤਰ੍ਹਾਂ ਦੀਆਂ ਕਿ ਜਿਹੜੇ ਰਿਕਾਰਡ ਦੇ ਵਿੱਚ ਨਹੀਂ ਹੈਗੇ, ਬਿਨਾਂ ਕਿਸੇ ਡਾਕੂਮੈਂਟਸ ਤੋਂ ਜਿਹੜੇ ਆਟੋ ਚਲਾ ਰਹੇ ਆ, ਉਹ ਕਈ ਵਾਰ ਜਿਹੜੇ ਸਵਾਰੀਆਂ ਨਾਲ ਬਾਹਰੋਂ ਆਉਂਦੀਆਂ ਸਵਾਰੀਆਂ, ਉਹਨਾਂ ਦਾ ਵਾਰਦਾਤਾਂ ਵੀ ਕਰ ਜਾਂਦੇ ਆ।
ਪਰਵਾਹ ਨਹੀਂ, ਕੋਈ ਗੱਲ ਨਹੀਂ।
ਤਾਂ ਇਹਦੇ ਨਾਲ ਜਿਹੜਾ ਹੈ ਡਾਕੂਮੈਂਟ ਪੂਰੇ ਕਰਨ ਦੇ ਨਾਲ, ਵਰਦੀ ਪਾਉਣ ਦੇ ਨਾਲ ਪ੍ਰੋਪਰ ਇੱਕ ਰਿਕਾਰਡ ਦੇ ਵਿੱਚ ਆ ਜਾਣਗੇ ਤਾਂ ਕਿ ਪਛਾਣ ਜਿਹੜੀ ਹੋ ਸਕੇ ਇਹਨਾਂ ਦੀ, ਆਟੋ ਚਾਲਕਾਂ ਦੀ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv.
कैश का जनाब वैसा ही
ਐਨ ਕਰਦੇ ਜਿਹੜੇ ਮੈਂ ਮਰਜ਼ੀ ਕਰਦੇ।
ये कैश से चलाने का।
ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv. ਜੈ ਹਿੰਦ, ਜੈ ਭਾਰਤ।
ਤਾਂ ਕਰਦਾ।